ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ ਅਮਰਜੀਤ ਕੌਰ ਜੋਸ਼ੀ। ਜੋਸ਼ੀ ਚੈਨਲ ਆਉਣ ਤੇ ਅਸੀਂ ਬੀਬੀ ਰਣਜੀਤ ਕੌਰ ਅਨੰਦਪੁਰ ਤੁਹਾਡਾ ਸਵਾਗਤ ਕਰਦੇ ਹਾਂ। ਉਮੀਦ ਆ ਤੁਸੀਂ ਸਾਰੇ ਪਰਮਾਤਮਾ ਦੀ ਕਿਰਪਾ ਨਾਲ ਰਾਜੀ ਖੁਸ਼ੀ ਹੋਵੋਗੇ। ਅਸੀਂ ਵੀ ਸਭ ਰਾਜੀ ਖੁਸ਼ੀ ਹਾਂ। ਤੁਹਾਡੀ ਰਾਜੀ ਖੁਸ਼ੀ ਦੀ ਅਸੀਂ ਹਮੇਸ਼ਾ ਕਾਮਨਾ ਕਰਦੇ ਹਾਂ, ਤਾਂ ਹੀ ਤਾਂ ਤੁਹਾਨੂੰ ਗੀਤ ਤੇ ਫਿਰ ਸਿਹਤ ਸੰਬੰਧੀ ਨੁਕਤੇ ਪਾਉਂਦੇ ਹਾਂ, ਹੈ ਨਾ। ਲਓ ਆ ਜਾਓ ਫਿਰ ਆਪਾਂ ਅੱਜ ਤੁਹਾਨੂੰ ਮੈਂ ਹੋਰ ਇੱਕ ਬਹੁਤ ਹੀ ਪੰਜਾਬੀ ਲੋਕ ਗੀਤ, ਆਪਣੇ ਸੱਭਿਆਚਾਰ ਦਾ ਹੀ ਇੱਕ ਹਿੱਸਾ ਜਿਹੜਾ, ਤੇ ਉਹੀ ਤੁਹਾਨੂੰ ਸੁਣਾਉਣ ਲੱਗੇ ਹਾਂ। ਤੇ ਲੈ ਮਾਣੋ ਇਸ ਗੀਤ ਦਾ ਆਨੰਦ। ਤੇ ਜਿਹੜਾ ਮੈਂ ਨੁਕਤਾ ਪਾਉਂਗੀ ਉਹ ਜਿਵੇਂ ਵੀ ਕਿਸੇ ਦੇ ਕਰਜ਼ਾ ਸਿਰ ਤੇ, ਹੈ ਨਾ, ਵੀ ਪਰਮਾਤਮਾ ਕੋਈ ਢੋਹ ਢਕਾ ਦਿੰਦਾ ਹੁੰਦਾ। ਕਦੇ 20-20 ਲੱਖ ਦਾ ਲੋਕਾਂ ਦਾ ਕਰਜ਼ਾ ਰਹਿ ਗਿਆ। ਇਹ ਉਪਾਅ ਇਸ ਤੋਂ ਬਾਅਦ ਦੱਸੂਗੀ ਮੈਂ ਤੁਹਾਨੂੰ, ਹੈ ਨਾ। ਤੇ ਤੁਹਾਨੂੰ ਕਿਸੇ ਪੰਡਤ ਕੋਲ ਜਾਣ ਦੀ ਲੋੜ ਨਹੀਂ, ਤੇ ਸੁਣਿਓ ਤੇ ਤੁਸੀਂ ਜ਼ਰੂਰ ਕਰਕੇ ਦੇਖਿਓ, ਹੈਂ। ਤੇ ਆਜੋ ਫਿਰ ਲਾਈਏ ਰੌਣਕਾਂ, ਹੈ ਨਾ। ਤੇ ਸਾਡੇ ਨਾਲ ਗੁਣਗੁਣਾਇਓ ਇਸ ਗੀਤ ਨੂੰ। ਇਹ ਲੋਕ ਇੱਕ ਧੀ ਦੀ ਹੂਕ ਹੈ, ਧੀ ਦੀ ਪੁਕਾਰ ਹੀ ਹੈ। ਉਹ ਕੀ ਕਹਿੰਦੀ ਹੈ, ਆਪਣੀ ਮਾਂ ਨਾਲ ਗੱਲਾਂ ਕਰਦੀ ਹੈ, ਤੇ ਸੁਣੋ ਫਿਰ। ਸਾਵਣ ਬਰਸੇ ਮੇਘਲਾ ਨੀ ਕੋਈ ਪੈਂਦੀ ਨਿਕੜੀ ਪੂਰ ਮਾਏ। ਅਮੜੀਏ ਨੀ ਕੋਈ ਪੈਂਦੀ ਨਿਕੜੀ ਪੂਰ ਓਏ। ਸਈਆਂ ਗਈਆਂ ਪੇਕੜੇ ਨੀ ਕੋਈ ਮੈਂ ਪਰਦੇਸਣ ਦੂਰ ਮਾਏ। ਅਮੜੀਏ ਨੀ ਕੋਈ ਮੈਂ ਪਰਦੇਸਣ ਦੂਰੀ ਓਏ। ਸਾਵਣ ਬਰਸੇ ਮੇਘਲਾ ਨੀ ਕੋਈ ਬਰਸੇ ਮੂਲੇ ਤਰ ਮਾਏ। ਅਮੜੀਏ ਨੀ ਕੋਈ ਬਰਸੇ ਮੂਲੇ ਤਾਰੀ ਓਏ।
ਵੀਰ ਮੇਰੇ ਨੂੰ ਆਖਣਾ ਨੀ ਕੋਈ ਲਵੇ ਭੈਣਾਂ ਦੀ ਸਾਰ ਮਾਏ। ਅਮੜੀਏ ਨੀ ਕੋਈ ਲਵੇ ਭੈਣਾਂ ਦੀ ਸਾਰੀ ਓਏ। ਸਾਵਣ ਬਰਸੇ ਮੇਘਲਾ ਨੀ ਕੋਈ ਬੋਲਣ ਤੋਤੇ ਮੋਰ ਮਾਏ। ਅਮੜੀਏ ਨੀ ਕੋਈ ਬੋਲਣ ਤੋਤੇ ਮੋਰੀ ਓਏ। ਆਪਣੀਆਂ ਮਾਵਾਂ ਬਾਝ ਨੀ ਕੋਈ ਹੋਰ ਨਾ ਲੈਂਦਾ ਸਾਰ ਮਾਏ। ਅਮੜੀਏ ਨੀ ਕੋਈ ਹੋਰ ਨਾ ਲੈਂਦਾ ਸਾਰੀ ਓਏ। ਸਾਵਣ ਬਰਸੇ ਮੇਘਲਾ ਨੀ ਕੋਈ ਵਗੇ ਪੁਰੇ ਦੀ ਪੌਣ ਮਾਏ। ਅਮੜੀਏ ਨੀ ਕੋਈ ਵਗੇ ਪੁਰੇ ਦੀ ਪੌਣ ਓਏ। ਵੀਰ ਤਾਂ ਆਉਣਾ ਲੋਚਦਾ ਨੀ ਕੋਈ ਪਾਬੋ ਨਾ ਦੇਵੇ ਆਉਣ ਮਾਏ। ਅਮੜੀਏ ਨੀ ਕੋਈ ਪਾਬੋ ਨਾ ਦੇਵੇ ਆਉਣੀ ਓਏ। ਸਾਵਣ ਬਰਸੇ ਮੇਘਲਾ ਨੀ ਕੋਈ ਕਣੀ ਰੁੱਖਾਂ ਦੀ ਛਾਂ ਮਾਏ। ਅਮੜੀਏ ਨੀ ਕੋਈ ਘਣੀ ਰੁੱਖਾਂ ਦੀ ਛਾਈ ਓਏ। ਤੇਰੇ ਬਿਨਾਂ ਮੇਰੇ ਬਾਬਲਾ ਵੇ ਕੋਈ ਮਿਲਣ ਵੀ ਆਉਂਦਾ ਨਹੀਂ ਓਏ। ਬਾਬਲਾ ਵੇ ਕੋਈ ਮਿਲਣ ਵੀ ਆਉਂਦਾ ਨਹੀਂ ਓਏ। ਸੁਣ ਨੀ ਸੱਸੇ ਮੇਰੀਏ ਨੀ ਤੂੰ ਪੁੱਤਰ ਨੂੰ ਸਮਝਾਈ ਦੇ। ਰਾਣੀਏ ਨੀ ਤੂੰ ਪੁੱਤਰ ਨੂੰ ਸਮਝਾਈ ਦੇ। ਸਾਉਣ ਮਹੀਨਾ ਆ ਗਿਆ ਨੀ ਸਾਨੂੰ ਪੇਕੇ ਦੇਵੇ ਪਹੁੰਚਾਈ ਮਾਏ। ਰਾਣੀਏ ਨੀ ਸਾਨੂੰ ਪੇਕੇ ਦੇਵੇ ਪਹੁੰਚਾਈ ਓਏ। ਸੁਣ ਨੀ ਨੂੰਹੇ ਮੇਰੀਏ ਨੀ ਤੈਨੂੰ ਕੀਕਣ ਦੇਵਾਂ ਪਹੁੰਚਾਈ ਓਏ। ਨੂੰਹੇ ਨੀ ਤੈਨੂੰ ਕੀਕਣ ਦੇਵਾਂ ਪਹੁੰਚਾਈ ਓਏ। ਧੀਆਂ ਜਿਨ੍ਹਾਂ ਨੂੰ ਪਿਆਰੀਆਂ ਨੀ ਉਹ ਆਪੇ ਹੀ ਲੈਣ ਮੰਗਾਈ ਓਏ। ਨੂੰਹੇ ਨੀ ਉਹ ਆਪੇ ਹੀ ਲੈਣ ਮੰਗਾਈ ਓਏ। ਸਾਵਣ ਬਰਸੇ ਮੇਘਲਾ ਨੀ ਕੋਈ ਘਟਾ ਚੜ੍ਹੀ ਘਨਘੋਰ ਮਾਏ। ਅਮੜੀਏ ਨੀ ਕੋਈ ਘਟਾ ਚੜ੍ਹੀ ਘਨਘੋਰੀ ਓਏ। ਪਿਆ ਵਿਛੋੜੇ ਕਹਿਰ ਦਾ ਨੀ ਮੇਰਾ ਕੋਈ ਨਾ ਚੱਲਦਾ ਜ਼ੋਰ ਮਾਏ। ਰਾਣੀਏ ਨੀ ਮੇਰਾ ਕੋਈ ਨਾ ਚੱਲਦਾ ਜ਼ੋਰੀ ਓਏ। ਲਓ ਜੀ, ਗੀਤ ਹੋਇਆ ਪੂਰਾ। ਉਮੀਦ ਹੈ ਤੁਹਾਨੂੰ ਇਹ ਧੀ ਦੀ ਇੱਕ ਪੁਕਾਰ ਤੁਹਾਨੂੰ ਵਧੀਆ ਲੱਗੀ ਹੋਣੀ, ਸੁਣੀ ਹੋਣੀ, ਅਤੇ ਸਾਨੂੰ ਵੀ ਸਾਡੀ ਆਪਣੀਆਂ ਮਾਵਾਂ ਯਾਦ ਆ ਗਈਆਂ। ਅਤੇ ਜਦੋਂ ਸਾਉਣ ਮਹੀਨਾ ਆਉਂਦਾ, ਜਦ ਤੱਕ ਕੁੜੀਆਂ ਨੂੰ ਲੈ ਕੇ ਹੀ ਜਾਂਦੇ ਹੁੰਦੇ ਸੀ ਨਾ, ਅਤੇ ਮਾਵਾਂ ਨੇ ਫਿਰ ਭੇਜਣਾ ਭਰਾਵਾਂ ਨੂੰ, ਹੈਂ। ਤੀਆਂ 'ਚ ਬੜਾ ਜੀਅ ਲੱਗਦਾ ਜਾ ਕੇ, ਅਤੇ ਉਹੀ ਸਮਾਂ ਸਾਨੂੰ ਯਾਦ ਆ ਗਿਆ। ਅਤੇ ਫਿਰ ਤੁਸੀਂ ਵੀ ਇਹ ਸੁਣ, ਜਾਂ ਜਿਹਨੇ ਸਾਡੀ ਉਮਰ ਦੀਆਂ ਉਹ ਵੀ ਸਾਰੀਆਂ ਜਾਂਦੀਆਂ ਹੋਣਗੀਆਂ ਪੇਕੀ, ਹੈ ਨਾ। ਅਤੇ ਲਓ ਹੁਣ ਤਾਂ ਫਿਰ ਜਿਵੇਂ ਵੀ ਰਿਵਾਜ਼ ਆ, ਪਰ ਇਹ ਸਾਡੇ ਸੱਭਿਆਚਾਰ ਦਾ ਇੱਕ ਹਿੱਸਾ, ਬਹੁਤ ਵਧੀਆ ਸੱਭਿਆਚਾਰ ਸੀ ਸਾਡਾ, ਬਹੁਤ ਅਮੀਰ ਸੀ। ਅਤੇ ਇਹ ਤੁਹਾਨੂੰ ਫਿਰ ਅਸੀਂ ਯਾਦ ਕਰਾਇਆ, ਅਤੇ ਇਹਨੂੰ ਜ਼ਰੂਰ ਗਾਇਆ ਕਰੋ, ਸੁਣਿਆ ਕਰੋ ਗੀਤਾਂ ਨੂੰ। ਅਤੇ ਲਓ ਆ ਜਾਓ ਹੁਣ ਫਿਰ ਆਪਾਂ ਨੁਕਤੇ ਵੱਲ। ਜਿਵੇਂ ਕਿਸੇ ਦੇ ਸਿਰ 'ਤੇ ਕਰਜ਼ਾ ਹੋ ਗਿਆ, ਹੈ ਨਾ, ਫਿਰ ਹੋ ਜਾਂਦਾ, ਅਤੇ ਲੈਣ ਦੇਣ ਪਹਿਲੇ ਦਿਨ ਤੋਂ ਹੀ ਆ, ਕਹਿੰਦੇ ਚੰਦ ਸੂਰਜ ਨੇ ਵੀ ਕਰਜ਼ਾ ਦੇਣਾ। ਅਤੇ ਪਤਾ ਕੀ, ਕਿਸੇ ਕੋਲੇ ਪੰਡਤ ਕੋਲੇ ਜਾਣ ਦੀ ਲੋੜ ਨਹੀਂ, ਪੱਕਾ ਪਰਤਿਆਇਆ ਹੋਇਆ। ਅਤੇ ਤੁਸੀਂ ਨਾ ਸ਼ਿਵਰਾਤਰੀ ਮਹੀਨੇ 'ਚ ਸ਼ਿਵਰਾਤਰੀ ਆਉਂਦੀ ਹੈ ਨੇਰ 'ਚ, ਹੈ ਨਾ, ਤਾਂ ਤੁਸੀਂ ਸ਼ਾਮ ਨੂੰ ਸ਼ਿਵਲਿੰਗ ਦੇ ਕੋਲ ਜਾਓ, ਪੰਜ ਬੱਤੀਆਂ ਵਾਲਾ ਦੀਵਾ, ਇੱਕ ਤਾਂ ਚਮੋਖਾ ਹੁੰਦਾ, ਇੱਕ ਆਪਾਂ ਇੱਕੋ ਹੀ ਬੱਤੀ ਲਾਉਂਦੇ ਹਾਂ, ਦੋ ਮੂੰਹਾਂ ਵਾਲਾ ਵੀ ਹੁੰਦਾ, ਪਰ ਪੰਜ ਬੱਤੀ ਵਾਲਾ ਘਿਓ ਦਾ ਦੀਵਾ ਜਗਾਉਣਾ। ਉਹ ਤੁਸੀਂ ਜਾ ਕੇ ਅਤੇ ਸ਼ਿਵਲਿੰਗ ਦੇ ਸਾਹਮਣੇ ਜਿਹੜਾ ਜਿੱਧਰ ਨੂੰ ਪਾਣੀ ਜਾਂਦਾ, ਉੱਥੇ ਜਗ੍ਹਾ ਤਾਂ ਹੁੰਦੀ ਹੋਈ ਆ, ਉੱਥੇ ਕੋਲੇ ਆਪਣੇ ਜਗਾ ਕੇ ਰੱਖੋ। ਤਾਂ ਉਸ ਦਿਨ ਜੇ ਹੋ ਸਕੇ ਤਾਂ ਨਾਲੇ ਗੁਰੂ ਮੰਤਰ ਦਾ ਜਾਪ ਕਰੋ। ਜੇ ਤੁਸੀਂ ਗੁਰੂ ਮੰਤਰ ਨਹੀਂ ਲਿਆ ਹੋਇਆ, ਜੇ ਤੁਸੀਂ ਵਾਹਿਗੁਰੂ ਵਾਹਿਗੁਰੂ ਕਹਿੰਦੇ ਉਹ ਕਹੋ, ਰਾਮ ਰਾਮ ਕਹਿੰਦੇ, ਜੋ ਵੀ ਤੁਸੀਂ ਨਾਮ ਤੁਹਾਨੂੰ ਆਉਂਦਾ ਉਹ ਨਾਮ ਉੱਥੇ ਬਹਿ ਕੇ ਜ਼ਰੂਰ ਜਪੋ। ਸ਼ਿਵ ਸ਼ਿਵ ਕਹਿ ਲਓ, ਓਮ ਨਮः ਸ਼ਿਵਾਏ ਕਹਿ ਲਓ, ਹੈ ਨਾ। ਜੇ ਕੋਈ ਗੁਰੂ ਮੰਤਰ ਲਿਆ ਹੋਇਆ ਤਾਂ ਉਹ 5-4 ਮਿੰਟ ਉੱਥੇ ਬਹਿ ਕੇ ਉਹ ਗੁਰੂ ਮੰਤਰ ਜਪੋ। ਅਤੇ ਹੋ ਸਕੇ ਤਾਂ ਉਸ ਦਿਨ ਤੁਸੀਂ ਨਮਕ ਮਿਰਚ ਨਾ ਖਾਓ ਸ਼ਿਵਰਾਤਰੀ ਵਾਲੇ ਦਿਨ, ਅਤੇ ਤੁਸੀਂ ਦੁੱਧ ਨਾਲ ਹੀ ਰੋਟੀ ਰੂਟੀ ਖਾ ਲਓ, ਹੈ ਨਾ। ਸਵੇਰੇ ਸ਼ਾਮ ਤੁਸੀਂ ਉਹ ਨਹੀਂ ਕਰਨਾ, ਅਤੇ ਹਰ ਹਾਲਤ ਪਰਮਾਤਮਾ ਤੁਹਾਡੀ ਬਾਂਹ ਫੜੂ। ਕੋਈ ਢੋਅ ਢਕਾਵੇ ਕਿਵੇਂ ਕਰੇ ਅਤੇ ਤੁਹਾਡੇ ਸਿਰ ਕਰਜ਼ਾ ਤੁਹਾਡਾ ਉਤਰ ਜਾਊਗਾ। ਅਤੇ ਤੁਸੀਂ 2-3 ਸ਼ਿਵਰਾਤਰੀਆਂ ਕਰੋਗੇ, ਤੁਸੀਂ ਪਹਿਲੇ ਤੋਂ ਪਹਿਲੀ ਸ਼ਿਵਰਾਤਰੀ ਤੋਂ ਤੁਹਾਨੂੰ ਕੋਈ ਹਿਸਾਬ ਕਿਤਾਬ ਆਉਣ ਲੱਗ ਜੂਗਾ। ਪਰਮਾਤਮਾ ਭਲੀ ਕਰੂ, ਜ਼ਰੂਰ ਕਰਕੇ ਦੇਖੋ, ਪਰਤਿਆ ਕੇ ਦੇਖੋ। ਮਹਾਂਪੁਰਸ਼ਾਂ ਨੇ ਦੱਸਿਆ, ਮੇਰੇ ਸਤਿਗੁਰਾਂ ਨੇ ਦੱਸਿਆ ਹੋਇਆ, ਲੱਖਾਂ ਲੋਕਾਂ ਨੇ ਦੱਸਿਆ, ਉਹਨਾਂ ਨੇ ਕਿਹੜਾ ਸਾਡੇ ਕੰਨ 'ਚ ਦੱਸਿਆ ਵੀ ਇਹ ਜੇ ਕਰਕੇ ਸ਼ਰਧਾ ਨਾਲ ਕਰਿਓ, ਹੈ ਨਾ। ਅਤੇ ਲਓ ਹੁਣ ਦਿਓ ਸਾਨੂੰ ਛੁੱਟੀਆਂ, ਕੱਲ੍ਹ ਨੂੰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ।